ਮੇਰਾ ਨਾਮ ਡਾਕਟਰ ਜਸਵੰਤ ਸਿੰਘ ਮੈਂ ਆਪਣੇ ਬੇਟੇ ਨੂੰ ਬੱਸ ਤੇ ਚੜਾਉਣਾ ਸੀ ਕਾਲਜ ਜਾਣਾ ਸੀ ਉਹਨਾਂ ਨੇ ਔਰ ਬੱਸ ਨਹੀਂ ਰੋਕੀ ਤਾਂ ਅਸੀਂ ਬੱਸ ਦੇ ਨਾਲ ਪਿੱਛੇ ਕਰਕੇ ਵੀ ਚੜਾਉਣ ਵਾਸਤੇ ਬੱਚੇ ਨੂੰ ਮੈਂ ਆ ਰਿਹਾ ਸੀ ਤਾਂ ਮੰਡੀ ਦੇ ਨਜ਼ਦੀਕ ਇੱਕ ਸਾਈਕਲ ਜਿਹੜਾ ਔਰ ਇੱਕ ਆਦਮੀ ਬੁਰੀ ਤਰ੍ਹਾਂ ਇੱਕ ਗੱਡੀ ਨੇ ਦਲੜ ਦਿੱਤਾ ਔਰ ਜਦੋਂ ਅਸੀਂ ਦੇਖਿਆ ਤਾਂ ਉਹ ਬੰਦੇ ਦੀ ਹਾਲਤ ਬੜੀ ਗੰਭੀਰ ਸੀ ਔਰ ਰਾਹੀਰ ਬਹੁਤ ਇਕੱਠੇ ਹੋਏ ਸੀ ਮੈਂ ਵੀ ਦੇਖਿਆ ਜਦੋਂ ਆਕੇ ਔਰ ਐਂਬੂਲੈਂਸ ਨੂੰ ਫੋਨ ਕਰਕੇ ਬੁਲਾਇਆ ਔਰ ਐਂਬੂਲੈਂਸ ਜਿਹੜੀ ਆ ਹੁਣ ਬੰਦੇ ਨੂੰ ਅਸੀਂ ਚੱਕ ਕੇ ਉਹਨੂੰ ਗੱਡੀ 'ਚ ਭੇਜਿਆ ਔਰ ਮੈਂ ਆਮ ਜਨਤਾ ਨੂੰ ਇਹ ਕਹਿਣਾ ਚਾਹੁੰਦਾ ਕਿ ਜਦੋਂ ਵੀ ਰੋਡ ਤੇ ਤੁਸੀਂ ਜਾਂਦੇ ਆ ਚਾਹੇ ਉਹ ਸਾਈਕਲ ਵਾਲਾ ਹੋਵੇ ਚਾਹੇ ਉਹ ਸਕੂਟਰ ਵਾਲਾ ਹੋਵੇ ਔਰ ਵੱਡੀ ਗੱਡੀ ਵਾਲਾ ਜਿਹੜਾ ਉਹ ਸਲੋ ਸਪੀਡ ਤੇ ਉਹਨੂੰ ਪਾਸ ਕਰਨਾ ਚਾਹੀਦਾ ਕਿ ਐਸੇ ਵੇਲੇ ਉਹ ਬੰਦੇ ਦੀ ਜਾਨ ਨੂੰ ਖਤਰਾ ਵੀ ਆ ਜਾਨ ਨੂੰ ਵੀ ਜਾ ਸਕਦੀ ਉਹਦੀ ਮੈਂ ਨਾ ਹੀ ਜਨਤਾ ਨੂੰ ਸੂਚਿਤ ਕਰਨਾ ਚਾਹੁੰਦਾ ਕਿ ਆਉਣ ਵਾਲੇ ਸਮੇਂ 'ਚ ਆਪਣੇ ਰਾਹਗੀਰਾਂ ਨੂੰ ਬਚਾ ਕੇ ਜਰੂਰ ਆਪਣੀਆਂ ਗੱਡੀਆਂ 'ਚ ਸਫ਼ਰ ਕਰੋ ਔਰ ਰੱਬ ਦਾ ਵੀ ਥੋੜਾ ਜਿਹਾ ਡਰ ਜਰੂਰ ਰੱਖੋ ਧੰਨਵਾਦ ਮੇਰਾ ਨਾਮ ਭਾਈ ਵਿਕਾਸ ਆ ਮੈਂ ਆਟੋ ਡਰਾਈਵਰ ਆ ਤੇ ਮੈਂ ਜਿਹੜਾ ਹਵਦੂਪੁਰ ਸਕੂਲੋਂ ਆ ਰਿਹਾ ਸੀਗਾ ਤੇ ਇਦੋਂ ਮੈਂ ਜਾਂਦਾ ਤੇ ਪਿੱਛੋਂ ਜੀਪ ਆਈ ਬਹੁਤ ਤੇਜ਼ ਆ 사이ਕਲ ਵਾਲਾ ਕੰਡੇ ਕੰਡੇ ਜਾ ਰਿਹਾ ਸੀਗਾ ਦਾ ਉਹ ਕਿਤੋਂ ਤੇਜ਼ ਸੀਗੀ ਉਹ ਕੋ ਕੰਟਰੋਲ ਨਹੀਂ ਹੋਈ 사이ਕਲ ਦੇ ਵਿੱਚ ਮਾਰ ਕੇ ਜੀਪ ਉਹ ਜਾ ਵਜੀ ਜੀ ਬਦਲ ਆਪਣੇ ਆਪਣੇ ਉਦਮ ਸਿੰਘ ਚੌਂਗਲ ਹਾਂ ਤੇ ਜੀਬ ਆ ਉਹ ਕੋ ਕੰਟਰੋਲ ਨਹੀਂ ਹੋਈ ਪਹਿਲਾ ਸਾਈਕਲ ਵਾਲੇ ਨੂੰ ਚਾਹ ਨੂੰ ਥੱਲੇ ਦੇਤਾ ਦੋ ਜਣੇ ਸੀ ਸਾਈਕਲ ਤੇ ਤੇ ਜਿਹੜਾ ਸਾਈਕਲ ਵਾਲਾ ਉਹ ਤਾਂ ਜ਼ਿਆਦਾ ਫੱਟੜ ਸੀਗਾ ਮੂੰਹ ਤੋਂ ਖੂਨ ਨਿਕਲਦਾ ਸੀਗਾ ਤੇ ਜੀਪ ਵਾਲੇ ਨੇ ਚਲੋ ਥੋੜੀ ਲੱਗੀ ਪਰ ਉਹ ਜੀਪ ਉਹ ਜਾ ਪਈ ਕੱਚੇ ਰਾਹ ਤੇ ਹਾਂਜੀ ਅਸੀਂ ਐਂਬੂਲੈਂਸ ਨੂੰ ਕਾਲ ਕੀਤਾ ਐਂਬੂਲੈਂਸ ਆ ਕੇ ਤੇ ਲੈ ਗਏ ਹੌਸਪੀਟਲ ਹਾਂਜੀ ਤੇ ਉਹਦੋਂ ਸਾਹ ਚੱਲਦੇ ਪਏ ਸੀ ਬਾਕੀ ਹੁਣ ਪ੍ਰਮਾਤਮਾ ਦੀ ਮਤਸਿੰਗ ਹਾਂ ਜੀ ਮੈਂ ਡਾਕਟਰ ਅਮੇਕ ਹਨ ਐਸਟੈਂਡ ਸਿਵਲ ਹਸਪੀਟਲ ਸੂਤਾਨਪੁਰ ਲੋਧੀ ਪੋਸਟਡ ਹੈ ਐਚਐਸ ਵੇਰੀ 9:00 ਵਜੇ ਤੇ ਕਰੀ ਇੱਕ ਪੇਸ਼ੈਂਟ ਗੁਰਜੀਤ ਲੱਲੀ ਕਰਕੇ ਆਇਆ ਸੀ ਉਹ ਉਹ ਜਿਹਦਾ ਹਿਸਟਰੀ ਦੇ ਰਿਹਾ ਸੀ ਕਿ ਉਹਦਾ ਐਕਸੀਡੈਂਟ ਹੋਇਆ ਐਚਪੀ ਪੈਟ્રોલ ਫਰਮ ਦੇ ਨੇੜੇ ਤੇ ਉਹਦੇ ਸਿਰ ਤੇ ਸੱਟ ਸੀ ਉਹਨੂੰ ਆਪ ਫਰਸਟ ایڈ ਦੇ ਕੇ ਹਾਇਰ ਸੈਂਟਰ ਰੈਫਰਲ ਕਰ ਦਿੱਤਾ ਗਿਆ ਤੇ ਇੱਕ ਪੇਸ਼ੈਂਟ ਨਿਤਿਸ਼ ਨਾਮ ਦਾ ਉਹਦੇ ਪੈਰ ਤੇ ਸੱਟ ਸੀ ਉਹਦੀ ਉਹਨੂੰ ਸਟੀਚਿੰਗ ਕਰਕੇ ਐਡਮਿਟ ਕਰ ਲਿਆ ਗਿਆ